ਸਵਾਰਿਆ। ਕਹੈ ਨਾਨਕ ਏ ਆਨੰਦ ਹੈ, ਆਨੰਦ ਗੁਰ ਤੇ ਜਾਣਿਆ। ਕਹੈ ਗੁਰ ਦਰਸ਼ਨ ਦੇਖ ਨਿਹਾਲੀ। ਕਹੈ ਨਾਨਕ ਏ ਆਨੰਦ ਹੈ, ਆਨੰਦ ਗੁਰ ਤੇ ਜਾਣਿਆ। ਕਹੈ ਨਾਨਕ ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ ਅੰਦਰ, ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾ ਸਾਹਮਣੇ। ਕਹੈ ਆਨੰਦ ਜਾਣਿਆ। ਆਨੰਦ ਗੁਰ ਤੇ ਜਾਣਿਆ, ਆਨੰਦ ਗੁਰ ਤੇ ਜਾਣਿਆ। ਆਨੰਦ ਗੁਰ ਤੇ ਜਾਣਿਆ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਆਨੰਦ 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 ਗੁਰੂ ਤੇ ਜਾਣਿਆ।
ਕਹੈ ਨਾਨਕ ਏਹ ਆਨੰਦ ਹੈ, ਆਨੰਦ ਆਨੰਦ ਸਭ ਕੋ ਆਨੰਦ ਗੁਰੂ ਤੇ ਜਾਣਿਆ। ਆਦਰਯੋਗ ਸਤਿਗੁਰੂ ਜੀ ਦੇ ਦਰਬਾਰ ਦੇ ਵਿੱਚ ਸਜ ਰਹੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ ਉਪਸਥਿਤ ਸਾਧ ਸੰਗਤ ਜੀਓ, ਸਤਿਗੁਰੂ ਜੀ ਦੀ ਮਹਾਨ ਬਖਸ਼ਿਸ਼ ਹੋਈ ਹੈ ਜੋ ਇਸ ਢੰਗ ਦੇ ਨਾਲ, ਇਸ ਰੂਪ ਦੇ ਵਿੱਚ, ਇਸ ਢੰਗ ਦੇ ਨਾਲ ਸਾਧ ਸੰਗਤ ਦੇ ਰੂਪ ਵਿੱਚ ਸਾਨੂੰ ਜੁੜ ਬੈਠਣ ਦਾ ਸ਼ੁਭ ਅਵਸਰ ਪ੍ਰਾਪਤ ਹੋਇਆ ਹੈ। ਆਓ ਇੱਕ ਵਾਰ ਆਪਣੇ ਤਨ ਨੂੰ, ਆਪਣੇ ਮਨ ਨੂੰ ਗੁਰੂ ਚਰਨਾਂ ਨਾਲ ਜੋੜਦਿਆਂ ਹੋਇਆਂ, ਤਨ ਤੇ ਮਨ ਨੂੰ ਇੱਕ ਕਰਦਿਆਂ ਹੋਇਆਂ ਆਪਣੀ ਸੁਰਤੀ ਨੂੰ ਗੁਰੂ ਚਰਨਾਂ ਨਾਲ ਜੋੜੀਏ। ਗੁਰੂ ਚਰਨਾਂ ਦਾ ਧਿਆਨ ਰੱਖਦਿਆਂ ਹੋਇਆਂ ਸਭ ਗੱਜ ਵੱਜ ਕੇ ਆਖੀਏ ਜੀ ਧੰਨ ਸ੍ਰੀ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ।
ਧੰਨ ਸ੍ਰੀ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ।
ਫਿਰ ਆਖੀਏ ਜੀ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਇੱਕ ਵਾਰ ਕਹਿ ਲਈਏ ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ।
ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ।
ਕਈ ਰੋਜ਼ ਤੋਂ ਲੈ ਕੇ ਮੇਰੇ ਬਹੁਤ ਹੀ ਸਤਿਕਾਰਯੋਗ ਸ੍ਰੀਮਾਨ ਸਰਦਾਰ ਸਰਵਣ ਸਿੰਘ ਜੀ ਤੂਰ, ਉਹਨਾਂ ਨੇ ਆਪਣੇ ਇਸ ਫਾਰਮ ਦੇ ਉੱਤੇ ਯੱਗ ਕੀਤਾ ਹੈ। ਗੁਰਬਾਣੀ ਦਾ ਪ੍ਰਕਾਸ਼ ਹੋਇਆ, ਗੁਰਬਾਣੀ ਦਾ ਅਖੰਡ ਪਾਠ ਕੀਤਾ ਗਿਆ ਔਰ ਇਸ ਢੰਗ ਦੇ ਨਾਲ ਕੀਤਾ ਗਿਆ ਜੋ ਮਰਿਆਦਾ ਗੁਰੂ ਸਾਹਿਬਾਂ ਦੀ ਬਣਾਈ ਹੋਈ ਹੈ।
ਪਾਤਸ਼ਾਹ ਦਾ ਬਚਨ ਹੈ ਕਿ ਜਿਹੜਾ ਇਸ ਗੁਰਬਾਣੀ ਨੂੰ ਮਰਿਆਦਾ ਦੇ ਅਨੁਸਾਰ ਪੜ੍ਹ ਲਵੇ ਨਾ, ਵੈਸੇ ਤੇ ਕਹਿੰਦੇ ਕੋਈ ਗਾਵੇ ਕੋ ਸੁਣੈ, ਕੋਈ ਗਾ ਲਵੇ ਕੋਈ ਸੁਣ ਲਵੇ। ਕਬੀਰ ਜੀ ਦਾ ਬਚਨ ਹੈ, ਕੋਈ ਗਾਵੇ ਕੋ ਸੁਣੈ ਹਰ ਨਾਮਾ ਚਿੱਤ ਲਾਏ। ਮਨ ਲਾ ਕੇ ਇਹਨੂੰ ਕੋਈ ਵੀ ਸੁਣ ਲਵੇ, ਕੋਈ ਵੀ ਗਾ ਲਵੇ। ਕਬੀਰ ਕਹਿੰਦੇ ਕਹੋ ਕਬੀਰ ਸੰਸਾ ਨਹੀਂ ਅੰਤ ਪਰਮ ਗਤਿ ਪਾਏ। ਸ਼ੰਕਾ ਨਾ ਕਰਿਓ, ਕੋਈ ਆਪਣੇ ਮਨ ਦੇ ਵਿੱਚ ਇਦਾਂ ਦਾ ਕੋਈ ਵੀ ਕਾਰਨ ਨਾ ਬਣਾ ਲੈਣਾ ਕਿ ਸਾਡੀ ਪਰਮ ਗਤੀ ਨਹੀਂ ਹੋਵੇਗੀ। ਕਬੀਰ ਜੀ ਕਹਿੰਦੇ ਉਹ ਪਰਮ ਗਤੀ ਨੂੰ ਪ੍ਰਾਪਤ ਹੋਵੇਗਾ ਹੀ ਹੋਵੇਗਾ, ਜਿਹੜਾ ਗੁਰਬਾਣੀ ਨੂੰ ਇੱਕ ਵਾਰ ਗਾ ਲਵੇਗਾ, ਇੱਕ ਵਾਰ ਸੁਣ ਲਵੇਗਾ। ਪਰ ਇਹ ਤੇ ਹੋ ਗਈ ਆਮ ਸਧਾਰਨ ਮਨੁੱਖਾਂ ਦੀ ਗੱਲ। ਤੇ ਕਹਿੰਦੇ ਜੇ ਕਿਸੇ ਨੇ ਬਹੁਤੇ ਫਲ ਦੀ ਪ੍ਰਾਪਤੀ ਕਰਨੀ ਹੈ ਨਾ, ਬਾਣੀ ਤੋਂ ਜ਼ਿਆਦਾ ਫਲ ਪ੍ਰਾਪਤ ਕਰਨਾ ਚਾਹੁੰਦਾ ਹੈ, ਫਿਰ ਇਹਨੂੰ ਵਿਧੀ ਅਨੁਸਾਰ ਮਰਿਆਦਾ ਅਨੁਸਾਰ ਪੜ੍ਹ ਕੇ ਵੇਖਿਓ, ਫਿਰ ਕੀ ਫਾਇਦਾ। ਕਹਿੰਦੇ ਵਿਧੀ ਅਨੁਸਾਰ ਜੋ ਕਰੈ ਕਰਾਵੈ ਅਸੁ ਮੇਧ ਕੋਟਨ ਫਲ ਪਾਵੈ। ਕਹਿੰਦੇ ਜੇ ਕੋਈ ਇਹਨੂੰ ਵਿਧੀ ਅਨੁਸਾਰ ਪੜ੍ਹ ਲਵੇ, ਗਾ ਲਵੇ, ਮਰਿਆਦਾ ਅਨੁਸਾਰ ਸਾਰਾ ਕੁਝ ਪਾਠ ਪਠਨ ਕਰੇ, ਇੱਕ ਨਹੀਂ ਕਰੋੜਾਂ ਅਸੁਮੇਧ ਜੱਗਾਂ ਦੇ ਫਲ ਦੀ ਪ੍ਰਾਪਤੀ ਹੋ ਸਕਦੀ ਹੈ ਬਾਣੀ ਨੂੰ ਪੜ੍ਹ ਕੇ ਜੀ। ਉੱਤੇ ਇਨ ਬਿਨ ਟੁਕਦੀ ਹੈ ਜੀ। ਤੁਸੀਂ ਵੇਖੋ, ਸਤਿਗੁਰੂ ਜੀ ਦਾ ਹੁਕਮ ਹੈ, ਸਤਿਗੁਰੂ ਪ੍ਰਤਾਪ ਸਿੰਘ ਜੀ ਆਪਣੇ ਹੁਕਮ ਉਪਦੇਸ਼ਾਂ ਵਿੱਚ ਬਚਨ ਕਰਦੇ ਨੇ ਬਈ ਕੋਈ ਵੀ ਨਾਮਧਾਰੀ ਸਿੱਖ ਬਈ ਆਪਣੇ ਜੀਵਨ ਵਿੱਚੋਂ ਤੇਈ ਘੰਟੇ ਜੇ ਰਿਸ਼ਤੇਦਾਰਾਂ ਨੂੰ ਦੇ ਰਿਹਾ ਨਾ, ਸੱਜਣਾ ਮਿੱਤਰਾਂ ਨੂੰ ਦੇ ਰਿਹਾ, ਉਹਦੇ ਵਿੱਚੋਂ ਚੌਵੀ ਘੰਟਿਆਂ ਚੋਂ ਇੱਕ ਘੰਟਾ ਆਪਣੇ ਆਪ ਨੂੰ ਜ਼ਰੂਰ ਦਿਓ, ਨਾਮ ਦਾ ਅਭਿਆਸ ਜ਼ਰੂਰ ਕਰੋ। ਜਿਹੜਾ ਨਾਮ ਜਪੇਗਾ ਦਰਗਾਹ ਦੇ ਵਿੱਚ ਮੈਂ ਉਹਦਾ ਜਾਮਨ ਹੋਵਾਂਗਾ। ਤੇ ਨਾਮਧਾਰੀ ਸਮਾਜ ਇਨ ਬਿਨ ਅੰਮ੍ਰਿਤ ਵੇਲੇ ਉੱਠ ਕੇ ਜੋ ਸਤਿਗੁਰੂ ਜੀ ਦਾ ਹੁਕਮ ਹੈ ਕਿ ਅਸੀਂ ਇਸ਼ਨਾਨ ਕਰਕੇ ਸੰਤ ਜੀ ਨਾਮ ਜਪਣਾ, ਫਿਰ ਦਿਨ ਚੜ ਜਾਵੇ ਫਿਰ ਬਾਣੀ ਪੜ੍ਹਨੀ, ਇਹ ਨਾਮਧਾਰੀਆਂ ਦੀ ਮਰਿਆਦਾ ਰਹੀ ਹੈ। ਔਰ ਉਦੋਂ ਮਰਿਆਦਾ ਰਹੀ ਜਦੋਂ ਅੰਗਰੇਜ਼ ਨੇ ਪਾਬੰਦੀਆਂ ਲਾ ਦਿੱਤੀਆਂ ਸੀ। ਰਾਏਕੋਟ ਦਾ ਸਾਕਾ ਹੋਇਆ, ਅੰਮ੍ਰਿਤਸਰ ਦਾ ਸਾਕਾ ਹੋਇਆ, ਮਲੇਰਕੋਟਲੇ ਦਾ ਸਾਕਾ ਹੋਇਆ, ਪਾਬੰਦੀਆਂ ਲਾ ਦਿੱਤੀਆਂ ਗਈਆਂ ਵੀ ਕਿਤੇ ਵੀ ਪੰਜ ਕੂਕੇ ਇਕੱਠੇ ਨਹੀਂ ਹੋ ਸਕਦੇ। ਨਾਮਧਾਰੀ ਸ੍ਰੀ ਭੈਣੀ ਸਾਹਿਬ ਦਿਓੜੀ ਦੇ ਅੱਗੇ ਜਾ ਕੇ ਪੁਲਿਸ ਚੌਂਕੀ ਬਹਿ ਗਈ ਤੇ ਉੱਥੇ ਪੰਜ ਸਿੱਖ ਆ ਸਕਦੇ ਸਨ, ਪੰਜ ਸਿੱਖ ਉਸ ਤੋਂ ਬਾਅਦ ਛੇ ਮਹੀਨੇ ਬਾਅਦ ਆਉਂਦੇ ਸਨ ਜੀ, ਇਸ ਢੰਗ ਦੇ ਨਾਲ ਵੀ, ਜਾਂ ਮਹੀਨੇ ਬਾਅਦ ਆ ਸਕਦੇ ਸਨ। ਤੇ ਸੰਤ ਜੀ ਉਦੋਂ ਵੀ ਸਤਿਗੁਰੂ ਰਾਮ ਸਿੰਘ ਜੀ ਦੇ ਨਾਲ ਜਦੋਂ ਰਾਬਤਾ ਬਣਿਆ, ਕਈ ਸਾਲ ਪਾਬੰਦੀ ਲੱਗੀ ਰਹੀ। ਸਤਿਗੁਰੂ ਜੀ ਨੇ ਹੁਕਮਨਾਮਾ ਲਿਖ ਕੇ ਭੇਜਿਆ ਬਈ ਜੇ ਮੇਰਾ ਦਰਸ਼ਨ ਕਰਨਾ ਚਾਹੁੰਦੇ ਹੋ ਨਾ, ਮੇਰੇ ਨਿਮਿਤ ਪਾਠ ਕਰੋ, ਮੇਰੇ ਨਿਮਿਤ ਬਾਣੀ ਪੜੋ, ਉਨੀ ਛੇਤੀ ਮੇਰਾ ਦਰਸ਼ਨ ਹੋਵੇਗਾ। ਤੇ ਸਾਧ ਸੰਗਤ, ਹੁਣ ਪਾਬੰਦੀ ਹੈ, ਪਾਠ ਨਹੀਂ ਕਰ ਸਕਦੇ ਨਾਮਧਾਰੀ ਸਿੰਘ। ਪਰ ਵੇਖੋ, ਪੰਜ ਸਿੰਘਾਂ ਨੂੰ ਅੰਦਰ ਰਹਿਣ ਦਾ ਹੁਕਮ ਹੈ, ਪਰ ਭੈਣੀ ਸਾਹਿਬ ਡੇਰੇ ਦੇ ਅੰਦਰ, ਗੁਰਦੁਆਰੇ ਦੇ ਅੰਦਰ ਪੰਜ ਨਹੀਂ, ਕਈ ਕਈ ਸਿੰਘ ਲੁੱਕ ਕੇ ਰਿਹਾ ਕਰਦੇ ਸਨ। ਲੁੱਕ ਕੇ ਇਸ ਕਰਕੇ ਰਹਿਣਾ ਕਿ ਇੱਕ ਭੋਰਾ ਪੁੱਟਿਆ ਹੁੰਦਾ ਸੀ, ਉਹਦੇ ਥੱਲੇ ਜੋਤ ਜਗਾ ਕੇ ਚਾਨਣ ਕਰ ਲੈਣਾ, ਸ੍ਰੀ ਆਦਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਰੱਖ ਕੇ ਸੰਤ ਜੀ ਅਖੰਡ ਪਾਠ ਚਲਾਉਣਾ, ਮੁਖਬਰਾਂ ਨੇ ਜਾ ਕੇ ਮੁਖਬਰੀਆਂ ਕਰਕੇ ਦੱਸਣਾ ਬਈ ਕੂਕੇ ਤੇ ਬਾਣੀ ਪੜ੍ਹਦੇ ਆ, ਵੀ ਬਾਣੀ ਪੜ੍ਹ ਕੇ ਉਹਨਾਂ ਨੂੰ ਜੋਸ਼ ਹੁੰਦਾ ਹੈ, ਉਹ ਗਾਉਂਦੇ ਨੇ ਫਿਰ ਕੀ, ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਕੂਕਿਆਂ ਨੂੰ ਇਹਦੇ ਵਿੱਚੋਂ ਸ਼ਕਤੀ ਮਿਲਦੀ ਹੈ। ਅੰਗਰੇਜ਼ ਨੇ ਪਾਬੰਦੀਆਂ ਲਾ ਦਿੱਤੀਆਂ, ਕਹਿੰਦਾ ਵੀ ਕੂਕੇ ਪਾਠ ਨਾ ਕਰਨ ਕਰ ਸਕਣ, ਪਰ ਫਿਰ ਵੀ ਉਹਨਾਂ ਦਿਨਾਂ ਦੇ ਵਿੱਚ ਵੀ ਭੋਰਿਆਂ ਦੇ ਵਿੱਚ ਬੈਠ ਬੈਠ ਕੇ ਨਾਮਧਾਰੀਆਂ ਨੇ ਬਾਣੀ ਨੂੰ ਨਹੀਂ ਛੱਡਿਆ। ਜੇ ਥੱਲੇ ਖੰਡ ਪਾਠ ਹੋ ਰਿਹਾ, ਗੋਰਾ ਅਫਸਰ ਆ ਰਿਹਾ ਤਫਤੀਸ਼ ਕਰਨ ਦੇ ਲਈ, ਤੇ ਉਦੋਂ ਗੁਪਤ ਸ਼ਬਦ ਰੱਖੇ ਹੁੰਦੇ ਸੀ, ਆਖਣਾ ਵੀ ਘੋੜਿਆਂ ਨੂੰ ਦਾਣਾ ਪੱਠਾ ਪਾ ਦਿਓ। ਉਸੇ ਵੇਲੇ ਇਸ ਸ਼ਬਦ ਤੋਂ ਪਤਾ ਲੱਗ ਜਾਣਾ ਕਿ ਕੋਈ ਤਫਤੀਸ਼ ਕਰਨ ਦੇ ਲਈ ਆਇਆ ਹੈ। ਤੇ ਜਿਹੜਾ ਭੋਰੇ ਦਾ ਮੂੰਹ ਹੁੰਦਾ ਸੀ ਨਾ ਜੀ, ਉਹਦੇ ਉੱਤੇ ਟੋਕਰਾ ਦੇ ਦੇਣਾ, ਉਹਦੇ ਉੱਤੇ ਪੱਠਿਆਂ ਦੀ ਪੰਡ ਸੁੱਟ ਦੇਣੀ। ਇਸ ਢੰਗ ਦੇ ਨਾਲ ਨਾਮਧਾਰੀਆਂ ਨੇ ਲੁਕ ਲੁਕ ਕੇ ਅਖੰਡ ਪਾਠ ਕੀਤੇ। ਮੈਂ ਕਹਿੰਦਾ ਨਾਮਧਾਰੀਆਂ ਨੂੰ ਬਾਣੀ ਤੋਂ ਤੋੜਨ ਦਾ ਯਤਨ ਕੀਤਾ ਗਿਆ, ਪਰ ਉਹ ਅੰਗਰੇਜ਼ ਵੱਡੀ ਵਰਗੀ ਵੱਡੀ ਹਕੂਮਤ ਵੀ ਨਾਮਧਾਰੀ ਸਮਾਜ ਨੂੰ ਗੁਰਬਾਣੀ ਨਾਲੋਂ ਨਹੀਂ ਤੋੜ ਸਕੀ। ਨਾਮਧਾਰੀ ਗੁਰਬਾਣੀ ਨੂੰ ਆਪਣੇ ਜੀਵਨ ਵਿੱਚ ਜਿਉਂਦਾ ਹੈ। ਤੁਸੀਂ ਅੱਜ ਵੇਖ ਸਕਦੇ ਹੋ ਕਿਸ ਢੰਗ ਦੇ ਨਾਲ ਕਈਆਂ ਦਿਨਾਂ ਤੋਂ ਲੈ ਕੇ ਸਰਦਾਰ ਸਰਵਣ ਸਿੰਘ ਜੀ ਤੂਰ ਹੋਰਾਂ ਨੇ ਇਹ ਜੱਗ ਕੀਤਾ ਹੈ। ਮੈਂ ਕਹਿੰਦਾ ਅਸੁਮੇਧ ਜੱਗ ਤੋਂ ਵੀ ਵੱਡਾ ਜੱਗ ਕੀਤਾ ਹੈ। ਗੁਰਬਾਣੀ ਨੂੰ ਆਪਣੇ ਘਰ ਦੇ ਵਿੱਚ ਪ੍ਰਕਾਸ਼ ਕਰਾਇਆ, ਜਿੱਥੇ ਆਪਣਾ ਜੀਵਨ ਸਫਲਿਆ ਬਣਾਇਆ ਹੈ, ਉੱਥੇ ਸਾਡਾ ਜੀਵਨ ਵੀ ਸਫਲ ਸਫਲ ਬਣਾਇਆ ਹੈ। ਤੇ ਮੈਂ ਕਹਿੰਦਾ ਇਹੋ ਹੀ ਆਨੰਦ ਹੈ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚੋਂ, ਆਨੰਦ ਸਾਹਿਬ ਦੇ ਵਿੱਚੋਂ ਮੈਂ ਅੱਜ ਆਪਣੇ ਦੀਵਾਨ ਦੀ ਆਰੰਭਤਾ ਜਿਹੜੀ ਕੀਤੀ ਹੈ, ਉਹ ਆਨੰਦ ਸਾਹਿਬ ਦੀ ਤੁਕ ਲੈ ਕੇ ਆਪਣੇ ਦੀਵਾਨ ਦਾ ਆਧਾਰ ਬਣਾਇਆ ਹੈ। ਉਹਦੇ ਵਿੱਚ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿ ਰਹੇ, ਦੁਨੀਆ ਦੇ ਲੋਕੋ ਬਈ ਆਨੰਦ ਆਨੰਦ ਸਭ ਕੋ ਕਹੈ। ਸਾਰੀ ਦੁਨੀਆ ਕਹਿ ਰਹੀ ਜੀ ਆਨੰਦ ਚਾਹੀਦਾ ਹੈ, ਆਨੰਦ ਚਾਹੀਦਾ ਹੈ। ਜਾਂ ਇਹਦਾ ਅਰਥ ਇਹ ਵੀ ਕਰਾਂਗੇ, ਹਰ ਕੋਈ ਕਹਿੰਦਾ ਜੀ ਬੜਾ ਆਨੰਦ ਹੈ, ਬੜਾ ਆਨੰਦ ਹੈ, ਪਰ ਮੈਂ ਇਹਦਾ ਅਰਥ ਏਦਾਂ ਕਰਦਾ ਹੁੰਦਾ ਕਿ ਆਨੰਦ ਦੇ ਲਈ ਹਰ ਇੱਕ ਜੀਵ ਦੌੜਿਆ ਫਿਰਦਾ ਪਿਆ, ਭੱਜਿਆ ਫਿਰਦਾ ਪਿਆ, ਨੱਠਿਆ ਫਿਰਦਾ ਪਿਆ।
ਗੁਰੂ ਅਮਰਦਾਸ ਪਾਤਸ਼ਾਹ ਕਹਿ ਰਹੇ ਆ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਹੁਣ ਸਾਰੀ ਦੁਨੀਆ ਆਨੰਦ ਲੱਭਦੀ ਫਿਰਦੀ ਹੈ। ਧਿਆਨ ਰੱਖਣਾ, ਚੁਰਾਸੀ ਲੱਖ ਜੂਨ ਮੰਨੀ ਗਈ। ਚੁਰਾਸੀ ਲੱਖ ਜੂਨ ਦੇ ਵਿੱਚੋਂ ਇੱਕ ਵੀ ਏਦਾਂ ਦਾ ਜੀਵ ਨਹੀਂ ਜਿਹੜਾ ਜਨਮ ਤੋਂ ਲੈ ਕੇ ਮੌਤ ਤੱਕ ਇਹ ਨਹੀਂ ਚਾਹੁੰਦਾ ਕਿ ਮੈਨੂੰ ਆਨੰਦ ਨਾ ਮਿਲੇ। ਵਿਸ਼ਵ ਦਾ ਪ੍ਰਤੇਕ ਜੀਵ ਜਦੋਂ ਤੋਂ ਜਨਮ ਲੈ ਲੈਂਦਾ ਹੈ, ਮਰਨ ਤੱਕ ਜੇ ਉਹਦੀ ਕੋਈ ਦੌੜ ਹੈ ਨਾ ਜੀ, ਉਹ ਕਹਿੰਦਾ ਮੈਨੂੰ ਆਨੰਦ ਮਿਲ ਜਾਏ, ਮੈਨੂੰ ਕਿਸੇ ਤਰ੍ਹਾਂ ਸੁੱਖ ਮਿਲ ਜਾਏ। ਅੱਜ ਆਪਾਂ ਵਿਚਾਰ ਕਰਨੀ ਹੈ ਵੀ ਜੇ ਹਰੇਕ ਜੀਵ ਆਨੰਦ ਚਾਹੁੰਦਾ ਹੈ, ਹਰੇਕ ਜੀਵ ਸੁੱਖ ਚਾਹੁੰਦਾ ਹੈ, ਹਰੇਕ ਜੀਵ ਖੁਸ਼ੀ ਚਾਹੁੰਦਾ ਹੈ, ਤੇ ਆਨੰਦ ਹੈ ਕੀ? ਆਨੰਦ ਕਿਹੜੀ ਚੀਜ਼ ਹੈ ਜਿਹਨੂੰ ਵਿਸ਼ਵ ਦਾ ਪ੍ਰਤੇਕ ਜੀਵ ਚਾਹੁੰਦਾ ਹੈ? ਆਨੰਦ ਦੇ ਜਦੋਂ ਅਸੀਂ ਅਰਥ ਪੜ੍ਹਦੇ ਹਾਂ, ਕੋਸ਼ਕਾਰਾਂ ਨੇ ਆਨੰਦ ਦੇ ਅਰਥ ਦੱਸੇ ਆ ਜੀ, ਜਾਂ ਖੁਸ਼ੀ ਤੇ ਜਾਂ ਪ੍ਰਸੰਨਤਾ, ਇਹ ਆਨੰਦ ਦੇ ਅਰਥ ਨੇ। ਹੁਣ ਸਾਡੀ ਖੁਸ਼ੀ ਕੀ ਹੈ? ਅਸੀਂ ਆਨੰਦ ਕਿੱਦਾਂ ਹੁੰਦੇ ਆ? ਸਾਡੀ ਪ੍ਰਸੰਨਤਾ ਕਿਵੇਂ ਹੈ? ਅਸੀਂ ਖੁਸ਼ ਹੁੰਦੇ ਆ, ਸਾਧ ਸੰਗਤ ਰਾਤੀ ਸੁੱਤੇ, ਨੀਂਦ ਬੜੀ ਵਧੀਆ ਆ ਗਈ, ਮਖਮਲੀ ਗੱਦੇ ਸਨ, ਗਰਮੀ ਸੀ, ਏਸੀ ਚੱਲਦਾ ਸੀ, ਸਾਰੀ ਰਾਤ ਆਨੰਦ ਬਣਿਆ ਰਿਹਾ, ਸਵੇਰੇ ਉੱਠ ਕੇ ਆਖਿਆ ਜੀ ਬੜਾ ਹੀ ਆਨੰਦ ਆਇਆ। ਅਸੀਂ ਕਹਿ ਦਿੰਨੇ ਆ ਅੱਜ ਬਹੁਤ ਆਨੰਦ ਆਇਆ। ਪਦਾਰਥ ਬਣੇ, ਪਦਾਰਥ ਛਕੇ, ਜੇ ਜਲੇਬੀਆਂ ਛਕੀਆਂ ਤੇ ਆਖਿਆ ਵੀ ਵਾਹ ਬਈ ਵਾਹ, ਕਿਆ ਬਾਤ ਹੈ, ਬੜਾ ਹੀ ਆਨੰਦ ਆਇਆ। ਜੇ ਕੋਈ ਕਥਾ ਚੰਗੀ ਸੁਣ ਲਈ ਤੇ ਤੁਸੀਂ ਕਹਿ ਦਿੰਦੇ ਹੋ, ਕਹਿੰਦੇ ਵੀ ਅੱਜ ਤੇ ਬੜਾ ਹੀ ਆਨੰਦ ਆਇਆ ਸੰਤ ਜੀ। ਜੇ ਰਾਗ ਚੰਗਾ ਸੁਣ ਲਿਆ, ਆਖਿਆ ਅੱਜ ਤੇ ਬਹੁਤ ਹੀ ਆਨੰਦ ਆਇਆ। ਜੇ ਕੋਈ ਚੰਗੀ ਫਿਲਮ ਵੇਖ ਲਈ, ਧਿਆਨ ਰੱਖਣਾ, ਫੇਰ ਆਖਿਆ ਬੜਾ ਆਨੰਦ ਆਇਆ। ਧਿਆਨ ਰੱਖਣਾ, ਇਹ ਜਿੰਨੇ ਵੀ ਆਨੰਦ ਨੇ ਇਹ ਸਾਰੇ ਆਨੰਦ ਸਰੀਰ ਨਾਲ ਜੁੜੇ ਹੋਏ ਨੇ, ਇੰਦਰੀਆਂ ਦੇ ਆਨੰਦ ਨੇ, ਜਿਹੜੇ ਅਸੀਂ ਆਨੰਦ ਮਹਿਸੂਸ ਕਰਨਾ ਚਾਹੁੰਦੇ ਹਾਂ। ਭਾਵ ਜੇ ਅੱਖਾਂ ਦੇ ਨਾਲ, ਅੱਖਾਂ ਵੀ ਇੱਕ ਗਿਆਨ ਇੰਦਰਾ ਹੈ, ਅੱਖਾਂ ਦੇ ਨਾਲ ਕੁਝ ਵੇਖ ਲਿਆ ਤੇ ਆਖਿਆ ਬੜਾ ਹੀ ਆਨੰਦ ਆਇਆ। ਜ਼ੁਬਾਨ ਨੇ ਚੰਗਾ ਪਦਾਰਥ ਛਕ ਲਿਆ, ਸਵਾਦ ਆ ਗਿਆ, ਆਖਿਆ ਬੜਾ ਹੀ ਆਨੰਦ ਆਇਆ। ਕੰਨਾਂ ਦੇ ਨਾਲ ਕਥਾ ਚੰਗੀ ਸੁਣ ਲਈ, ਆਖਿਆ ਆਨੰਦ ਆ ਗਿਆ। ਚਮੜੀ ਦੇ ਨਾਲ ਗਰਮੀ ਸੀ, ਠੰਡੀ ਹਵਾ ਸਪਰਸ਼ ਕਰ ਗਈ, ਆਖਿਆ ਆਨੰਦ ਆ ਗਿਆ। ਇਹ ਜਿੰਨਾ ਵੀ ਆਨੰਦ ਹੈ, ਧਿਆਨ ਰੱਖਣਾ, ਇਹ ਤਨ ਦਾ ਆਨੰਦ ਹੈ, ਇਹ ਇੰਦਰੀਆਂ ਦਾ ਆਨੰਦ ਹੈ। ਤੇ ਇਹ ਜਿਹੜਾ ਆਨੰਦ ਹੈ ਇਹ ਬਹੁਤੀ ਦੇਰ ਨਹੀਂ ਰਿਹਾ ਕਰਦਾ। ਬਹੁਤੀ ਦੇਰ ਕਿੱਦਾਂ? ਜੇ ਆ ਸਮਾਂ ਹੁੰਦਾ ਨਾ ਜੀ, ਸਾਨੂੰ ਕਹਿਣਗੇ ਜੀ ਤੁਸੀਂ ਇੱਕ ਘੰਟਾ ਜਾਂ ਡੇਢ ਘੰਟਾ ਦੀਵਾਨ ਲਾਉਣਾ ਹੈ। ਵੇਖੋ, ਡੇਢ ਘੰਟਾ ਬੋਲਣ ਦੀ ਸ਼ਕਤੀ ਬੋਲਣ ਵਾਲੇ ਵਿੱਚ ਵੀ ਹੁੰਦੀ ਹੈ ਤੇ ਸੁਣਨ ਵਾਲੇ ਵਿੱਚ ਵੀ ਹੁੰਦੀ ਹੈ। ਪਰ ਜਦੋਂ ਕਿਤੇ ਪ੍ਰੋਗਰਾਮ ਫਿਰ ਅੱਗੇ ਪਿੱਛੇ ਹੋ ਜੇ, ਫਿਰ ਕਹਿੰਦੇ ਨਹੀਂ ਦੋ ਕੁ ਘੰਟੇ ਹੋਰ ਲਾ ਦਿਓ। ਸੰਤ ਜੀ, ਜਿਹੜਾ ਆਨੰਦ ਪਹਿਲੇ ਘੰਟੇ ਡੇਢ ਘੰਟੇ ਵਿੱਚ ਆਇਆ, ਉਹ ਪਿਛਲੇ ਘੰਟੇ ਵਿੱਚ ਨਹੀਂ ਆਏਗਾ।
ਜਲੇਬ ਛਕਿਆ, ਜਲੇਬ ਖਾ ਲਿਆ, ਬੜਾ ਆਨੰਦ ਆਇਆ। ਪੁੱਛਿਆ ਵੀ ਸੰਤ ਜੀ ਹੋਰ ਦਈਏ? ਸੋਚ ਕੇ ਕਹਿੰਦਾ ਵੀ ਦੇ ਦੇ, ਇੱਕ ਦੇ ਦਿਓ। ਦੇ ਦਿੱਤਾ ਜਲੇਬ, ਛਕਿਆ, ਉਹ ਵੀ ਆਨੰਦ ਆਇਆ। ਪੁੱਛਿਆ ਸੰਤ ਜੀ ਇੱਕ ਜਲੇਬ ਹੋਰ ਦਈਏ? ਫਿਰ ਥੋੜਾ ਜਿਹਾ ਸੋਚਣਾ ਪੈ ਗਿਆ। ਧਿਆਨ ਰੱਖਣਾ, ਜਿਹੜਾ ਆਨੰਦ ਪਹਿਲਾ ਜਲੇਬ ਛਕਣ ਵਿੱਚ ਆਇਆ ਨਾ, ਤੀਜੇ ਵਿੱਚ ਉਹ ਆਨੰਦ ਨਹੀਂ ਰਹਿ ਗਿਆ। ਜਦੋਂ ਚੌਥਾ ਪੁੱਛਿਆ, ਕਹਿੰਦਾ ਮਾਰਨਾ ਸ਼ੂਗਰ ਹੋ ਜਾਏਗੀ। ਭਾਵ ਜਿਹੜਾ ਤਨ ਦਾ ਆਨੰਦ ਹੈ, ਕੋਈ ਵੀ ਹੋਵੇ, ਚਾਹੇ ਕੰਨਾਂ ਦਾ ਹੈ, ਚਾਹੇ ਅੱਖਾਂ ਦਾ ਹੈ, ਚਾਹੇ ਜ਼ੁਬਾਨ ਦਾ ਹੈ, ਚਾਹੇ ਚਮੜੀ ਦਾ ਹੈ, ਸੰਤ ਜੀ ਥੋੜੀ ਦੇਰ ਉਹ ਆਨੰਦ ਚੰਗਾ ਹੈ, ਵਧੀਆ ਲੱਗਦਾ, ਪਰ ਹੌਲੀ ਹੌਲੀ ਉਹਦਾ ਆਨੰਦ ਘਟਣਾ ਸ਼ੁਰੂ ਹੋ ਜਾਂਦਾ, ਆਖਰ ਜਾ ਕੇ ਉਹਦੇ ਵਿੱਚ ਕੋਈ ਆਨੰਦ ਨਹੀਂ ਰਹਿ ਜਾਂਦਾ। ਇਹ ਆਨੰਦ ਮਾਇਆ ਦਾ ਵੀ ਆਨੰਦ ਇਦਾਂ ਦਾ ਹੀ ਹੈ। ਮਹਾਰਾਜ ਕਹਿੰਦੇ ਮਾਈ ਮਾਇਆ ਛਲ, ਮਾਇਆ ਜਿਹੜੀ ਹੈ ਨਾ ਇਹ ਛਲਦੀ ਹੈ, ਛਲਦੀ ਆਪਣੇ ਅਡੰਬਰਾਂ ਦੇ ਨਾਲ। ਮਹਾਰਾਜ ਕਹਿੰਦੇ ਮਾਈ ਮਾਇਆ ਛਲ, ਤ੍ਰਿਣ ਕੀ ਅਗਨ ਤੇ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜਕਾ ਜਲ। ਕਹਿੰਦੇ ਜਿੱਦਾਂ ਸਤਲੁਜ ਨੂੰ ਦੇ ਕੇ ਤੁਰ ਆਇਆ, ਧਨ ਮਾਲ ਜੋ ਪੈਸਾ ਧੇਲਾ ਏ, ਮਾਤਾ ਤੇ ਛੋਟੇ ਲਾਲਾਂ ਦਾ ਅੱਜ ਹੋਣਾ ਫੇਰ ਨਾ ਮੇਲਾ ਏ। ਉਹ ਲਾਹ ਭਾਰ ਸੀਸ ਤੋਂ ਤੁਰ ਆਇਆ, ਅੱਜ ਰਾਹੀ ਏਕ ਅਕੇਲਾ ਏ, ਅੱਜ ਰਾਹੀ ਏਕ ਅਕੇਲਾ ਏ। ਵੇਖੋ ਅੱਗੇ ਸਿੰਘਾਂ ਦੀਆਂ ਫੌਜਾਂ ਹੁੰਦੀਆਂ ਸਨ, ਅੱਜ ਕਲਗੀਧਰ ਪਾਤਸ਼ਾਹ ਇਕੱਲੇ ਹੀ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਨੇ, ਜੰਡ ਦੇ ਥੱਲੇ ਉਸੇ ਹੀ ਟਿੰਡ ਦਾ ਸਰਾਣਾ ਬਣਾ ਕੇ ਕਲਗੀਧਰ ਪਾਤਸ਼ਾਹ ਲੇਟੇ ਨੇ। ਵੇਖੋ ਤੂੰ ਦੁੱਖ ਦੁੱਖ ਆਖਦਾ ਪਿਆ। ਪੁੱਤਰ ਨੇ ਆਖਿਆ ਮਾਂ ਮੈਂ ਨਹੀਂ ਜਾਣਾ। ਜਦੋਂ ਪੁੱਤਰ ਨੇ ਮਨਾ ਕਰ ਦਿੱਤਾ ਤਾਂ ਨਹੀਂ ਚੱਲਿਆ ਜਾਂਦਾ। ਕਹਿਣ ਲੱਗਾ ਮਾਂ ਜਿੱਦਣ ਮੌਤ ਆਈ ਨਾ ਤੂੰ ਰੋਕ ਸਕਣਾ ਨਾ ਮੈਂ ਰੋਕ ਸਕਣਾ, ਵਿਛੋੜਾ ਯਕੀਨਨ ਹੈ। ਜਦੋਂ ਵਿਛੋੜਾ ਹੋਣਾ ਹੀ ਹੈ ਤੇ ਵਿਛੋੜਾ ਜਿਹੜਾ ਕੱਲ ਹੋਣਾ ਉਹ ਅੱਜ ਹੋ ਜਾਵੇ। ਮਾਂ ਮੈਂ ਨਹੀਂ ਜਾਣਾ। ਮਾਂ ਨੇ ਆਖਿਆ ਤੂੰ ਨਹੀਂ ਜਾਣਾ ਤੇ ਮੈਂ ਵੀ ਨਹੀਂ ਜਾਣਾ। ਜੇ ਸੰਸਾਰ ਦੁੱਖਾਂ ਭਰਿਆ ਤੇ ਮੈਨੂੰ ਸੰਸਾਰ ਵਿੱਚ ਕਿਉਂ ਛੱਡਦਾ ਏ? ਕਹਿੰਦੇ ਮਾਂ ਵੀ ਹਰਿਦੁਆਰ ਰਹੀ ਜੀ, ਇੱਥੇ ਸਾਧੂਆਂ ਦੀ ਸੇਵਾ ਕਰ ਛੱਡਣੀ। ਉਸ ਤੋਂ ਬਾਅਦ ਇਹ ਸਾਧੂ ਕਾਸ਼ੀ ਵਿੱਚ ਆਇਆ, ਅੱਠ ਸਾਲ ਵਿੱਦਿਆ ਪੜ੍ਹੀ। ਕਹਿੰਦਾ ਵੀ ਅਸੀਂ ਅੱਠ ਨੌ ਜਾਣੇ ਸਾਂ, ਸ਼ਾਹੂਕਾਰ ਨੇ ਹਵੇਲੀ ਦੇਤੀ ਤੇ ਉੱਥੇ ਹਵੇਲੀ ਵਿੱਚ ਰਹਿੰਦੇ ਸਾਂ ਅੱਠ ਸਾਧੂ। ਸਾਡੇ ਵਿੱਚ।
ਚਿੱਤ ਲਾ ਕੇ ਗੁਰਾਂ ਦੇ ਚਰਨੀ ਤੇ ਤੁਰ ਪਿਆ ਭੈਣੀ ਸਾਹਿਬ ਨੂੰ। ਮਨ ਡੋਲਦਾ ਪਿੱਪਲ ਪੱਤੇ ਵਾਂਗੂ ਤੇ ਮਨ ਵਿੱਚ ਧਾਰੀ ਧਾਰਨਾ, ਕਹਿੰਦਾ ਗੁਰੂ ਹੋਇਆ ਤੇ ਮਿਲੇਗਾ, ਅੱਗੋਂ ਆ ਕੇ ਹਾਲ ਚਾਲ ਸਾਰਾ ਪੁੱਛੇਗਾ। ਤੇ ਕਹਿੰਦੇ ਅੱਗੋਂ ਆ ਕੇ ਮਿਲ ਪਏ ਹੀਰਾ ਤੇ ਸਤਿਗੁਰੂ ਜੀ। ਕਹਿੰਦੇ ਪਿੱਛੇ ਘਰ ਵਿੱਚ ਇਧਰੋਂ ਸਾਧੂ ਤੁਰਿਆ ਜਾ ਰਿਹਾ, ਉਧਰੋਂ ਸਤਿਗੁਰੂ ਜੀ ਤਿਆਰੀਆਂ ਕਰਨ ਲੱਗ ਪਏ ਜੀ। ਮਾਤਾ ਜੱਸਾ ਨੂੰ ਆਖਣ ਲੱਗੇ, ਜੱਸਾ ਬਈ ਬਿਸਤਰਾ ਤਿਆਰ ਕਰੋ। ਗੁੱਡੀਆਂ ਨੂੰ ਆਖਿਆ, ਨੰਦਾ ਦਇਆ ਕੌਰ ਪੁੱਤਰ ਸਾਧੂ ਆ ਰਿਹਾ, ਉਹਦੀ ਤਨ ਮਨ ਧਨ ਦੇ ਨਾਲ ਸੇਵਾ ਕਰਨੀ। ਬਿਸਤਰ ਵਿਛਾਇਆ ਪਲੰਗ ਦੇ ਉੱਤੇ। ਕਹਿੰਦੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਹੀਰਾ ਇਹ ਤੁਰਿਆ ਆ ਰਿਹਾ ਸੀ, ਅੱਗਲ ਵਾਂਢੀ ਹੋ ਕੇ ਮਿਲਦੇ ਨੇ। ਕਹਿੰਦੇ ਅੱਗੋਂ ਮਿਲ ਪਏ ਪਾਸ ਜਾ ਕੇ ਹੀਰਾ ਤੇ ਹਾਲ ਚਾਲ ਹਾਲ ਚਾਲ ਸਾਰਾ ਪੁੱਛਦੇ, ਤੇ ਸੰਤ ਜੀ ਕਿਵੇਂ ਆਏ? ਸੰਤ ਜੀ ਸੱਚ ਦੱਸਿਓ ਕਿਹਨੂੰ ਟੋਲਦੇ? ਏਦਾਂ ਬਚਨ ਕਰਕੇ ਇਤਿਹਾਸ ਇਹ ਵੀ ਕਹਿੰਦਾ ਹੈ, ਚੱਕਰਵਰਤੀ ਜੀ ਲਿਖਦੇ ਨੇ, ਜਦੋਂ ਇਹ ਸਾਧੂ ਮਿਲਿਆ ਨਾ, ਸਤਿਗੁਰੂ ਰਾਮ ਸਿੰਘ ਜੀ ਨੇ ਇਸ ਸਾਧੂ ਦੇ ਚਰਨਾਂ ਤੇ ਨਮਸਕਾਰ ਕਰਕੇ ਪਰਕਰਮਾ ਕੀਤੀ ਸੀ, ਕਿਉਂਕਿ ਸਾਧੂ ਦੀ ਬੜੀ ਮਹਿਮਾ ਹੈ ਜੀ ਗੁਰਬਾਣੀ ਦੇ ਵਿੱਚ। ਸਾਧੂ ਹੋਵੇ ਸੀ, ਕਹਿੰਦੇ ਸਾਧ ਕੇ ਚਰਨ ਧੋਏ ਧੋਏ ਪੀਓ, ਅਲਪ ਸਾਧ ਕੋ ਆਪਣਾ ਜੀਓ, ਸਾਧ ਕੀ ਧੂਰ ਕਰੋ ਇਸਨਾਨ, ਸਾਧ ਉੱਪਰ ਜਾਈਏ ਕੁਰਬਾਨ। ਉਹ ਕਹਿੰਦੇ ਕਹਿ ਕਬੀਰ ਦੁੱਖ ਸੁੱਖ ਦੋਨੋਂ ਹਰੇ, ਦੂਰ ਕਰੇ ਅਪਰਾਧ, ਕਹਿ ਕਬੀਰ ਵੈ ਕਬ ਮਿਲੈ ਪੂਰਨ ਐਸੇ ਸਾਧ। ਕਹਿੰਦੇ ਏਦਾਂ ਦੇ ਸਾਧ ਕਦੋਂ ਮਿਲੇ? ਉਹ ਜੀਵਨ ਦੇ ਵਿੱਚ ਪਰਿਵਰਤਨ ਲਿਆਉਂਦਾ ਹੈ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਹਨੂੰ ਨਮਸਕਾਰ ਕੀਤੀ, ਪਰਕਰਮਾ ਕੀਤੀ, ਨਾਲ ਲੈ ਕੇ ਆਏ ਭੈਣੀ ਸਾਹਿਬ, ਆਪਣੇ ਘਰ ਲਿਆਂਦਾ, ਬਿਸਤਰ ਤੇ ਵਿਛਾਇਆ ਵਿਛਾਇਆ ਹੋਇਆ ਸੀ, ਪਲੰਗ ਤੇ ਬਿਠਾਇਆ, ਦੋਵਾਂ ਗੁੱਡੀਆਂ ਨੇ ਸੇਵਾ ਕੀਤੀ। ਸਤਿਗੁਰੂ ਜੀ ਉਹਨੂੰ ਬਿਠਾ ਕੇ ਨਾ ਆਪ ਚੁਬਾਰੇ ਵਾਲੇ ਕਮਰੇ ਵਿੱਚ ਚਲੇ ਗਏ, ਜਿੱਥੇ ਸ੍ਰੀ ਆਦਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਦਾ ਹਮੇਸ਼ਾ ਪ੍ਰਕਾਸ਼ ਹੁੰਦਾ ਸੀ। ਅੱਜ ਵੀ ਉਹ ਚੁਬਾਰਾ ਹੈ। ਸਤਿਗੁਰੂ ਜੀ ਉੱਥੇ ਪਾਠ ਕਰ ਰਹੇ ਨੇ। ਜਦੋਂ ਸਾਧੂ ਨੇ ਪ੍ਰਸ਼ਾਦਾ ਪਾਣੀ ਛਕਿਆ ਨਾ, ਤੇ ਪੁੱਛਦਾ ਵੀ ਮੈਂ ਸੁਣਿਆ ਇੱਥੇ ਕੋਈ ਗੁਰੂ ਪ੍ਰਗਟ ਹੋਇਆ ਹੈ, ਮੈਂ ਉਹਨੂੰ ਮਿਲਣਾ ਚਾਹੁੰਦਾ, ਉਸ ਗੁਰੂ ਦਾ ਦਰਸ਼ਨ ਕਰਨਾ ਚਾਹੁੰਦਾ। ਤੇ ਕਹਿੰਦੇ ਜਦੋਂ ਇਹ ਗੱਲ ਆਖੀ ਤੇ ਫਿਰ ਮਾਤਾ ਜੱਸਾ ਜੀ ਨੇ ਇੱਕ ਸਿੱਖ ਨੂੰ ਭੇਜਿਆ ਵੀ ਇਹਨੂੰ ਮਿਲਾ ਦਿਓ। ਤੇ ਜਦੋਂ ਇਹ ਆਇਆ, ਇਹਨੇ ਆ ਕੇ ਨਮਸਕਾਰ ਕੀਤੀ ਸ੍ਰੀ ਦਰਬਾਰ ਸਾਹਿਬ ਨੂੰ, ਬੀੜ ਪਈ ਸੀ, ਨਮਸਕਾਰ ਕਰ ਦੇ ਵਿੱਚ ਇਹ ਵੀ ਵਰਮਾ ਦੇ ਵਿੱਚ ਹੀ ਪੈਂਦਾ, ਇਹਨਾਂ ਨੂੰ ਵੱਖਰੇ ਥਾਂ ਤੇ ਭੇਜਿਆ ਗਿਆ। ਸਤਿਗੁਰੂ ਰਾਮ ਸਿੰਘ ਜੀ ਨੂੰ ਵੱਖਰੇ ਬੰਗਲੇ ਦੇ ਵਿੱਚ ਰੱਖਿਆ ਗਿਆ। ਜਿੱਥੇ ਸਤਿਗੁਰੂ ਰਾਮ ਸਿੰਘ ਜੀ ਗਏ ਨਾ ਜੀ, ਉੱਥੇ ਕੈਦੀ ਕਹਿੰਦੇ ਕਿ ਇਹ ਕੌਣ ਹੈ? ਦੂਜੇ ਨੇ ਦੱਸਿਆ, ਮੈਂ ਤੈਨੂੰ ਦੱਸਦਾ ਇਹ ਕੌਣ ਆਇਆ ਹੈ ਅੱਜ ਇਸ ਬੰਗਲੇ ਦੇ ਵਿੱਚ, ਇਹ ਦੁਖੀਆਂ ਦਾ ਦਿਲਦਾਰ ਆਇਆ ਹੈ, ਇਹ ਅੱਜ ਗਰੀਬਾਂ ਮਾਸੂਮਾਂ ਦਾ ਰੱਖਣ ਵਾਲਾ ਆਇਆ ਹੈ। ਤੇ ਉਹ ਆਪਸ ਵਿੱਚ ਇਦਾਂ ਗੱਲਾਂ ਕਰਦੇ ਨੇ।
ਜੀ ਦੁਖੀਆਂ ਦਰਦ ਮੰਦਾਂ ਦਾ ਉਹ ਜੀ ਕੋਈ ਦਿਲਦਾਰ ਆਇਆ ਹੈ, ਕੋਈ ਦਿਲਦਾਰ ਆਇਆ ਹੈ। ਦੁਖੀਆਂ ਦਰਦ ਮੰਦਾਂ ਦਾ ਕੋਈ ਦਿਲਦਾਰ ਆਇਆ, ਕੋਈ ਦਿਲਦਾਰ ਆਇਆ ਏ। ਦੁਖੀਆਂ ਦਰਦ ਮੰਦਾਂ ਦਾ ਕੋਈ ਦਿਲਦਾਰ ਆਇਆ, ਕੋਈ ਦਿਲਦਾਰ ਆਇਆ। ਦੁਖੀਆਂ ਦਰਦ ਮੰਦਾਂ ਦਾ ਜਾਪੇ ਉਹ ਪੰਜਾਬੀ ਐ, ਕੋਈ ਯੋਧਾ ਇਨਕਲਾਬੀ ਐ। ਜਾਪੇ ਕੋਈ ਇਨਕਲਾਬੀ ਐ, ਵਤਨ ਦੇ ਵਾਸਤੇ ਖਤਰੇ ਉਹ ਸਭ ਕੁਛ ਵਾਰ ਆਇਆ, ਸਭ ਕੁਛ ਵਾਰ ਆਇਆ। ਦੁਖੀਆਂ ਦਰਦ ਮੰਦਾਂ ਦਾ ਕੋਈ ਦਿਲਦਾਰ ਆਇਆ, ਕੋਈ ਦਿਲਦਾਰ ਆਇਆ। ਕੀਤੀ ਸੇਧ ਜਮਾਨੇ ਨੂੰ ਇਹ ਸਰਗੀ ਦਾਤਾ।
ਕੋਈ ਦਿਲਦਾਰ ਆਇਆ, ਕੋਈ ਦਿਲਦਾਰ ਆਇਆ।
ਦੁਖੀਆਂ ਦਰਦ ਮੰਦਾਂ ਦਾ ਕੋਈ ਦਿਲਦਾਰ
ਕੋਈ ਦਿਲਦਾਰ ਆਇਆ।
ਜਾਪੇ ਉਹ ਪੰਜਾਬੀ ਐ, ਕੋਈ ਯੋਧਾ ਇਨਕਲਾਬੀ ਐ। ਜਾਪੇ
ਕੋਈ ਪੰਜਾਬੀ ਕੋਈ ਯੋਧਾ ਇਨਕਲਾਬੀ।
ਦੇ ਦੇਣੀ ਸੱਚੇ ਪਾਤਸ਼ਾਹ ਨੇ, ਸੱਚੇ ਪਾਤਸ਼ਾਹ ਅੱਗੇ ਕਰੋ।
ਆਹੋ, ਅਸੀਂ ਸਤਿਗੁਰੂ ਜਿਹੜਾ ਕੋਠੀ ਪਰ ਪਾਰਕ ਆ, ਉਹ ਚ ਖੜੇ ਆ। ਚਲੋ ਅੰਦਰ। ਐਂ ਦੇਖੋ, ਐਨੂੰ ਦੇਖੋ, ਐਨੂੰ ਦੇਖੋ, ਐਨੂੰ ਦੇਖੋ, ਐਨੂੰ। ਹੈਲੋ, ਆ ਜਾਓ, ਕੋਈ ਨਹੀਂ, ਜੁੱਤੀ ਇੱਥੇ ਪਾ ਲਓ। ਪਾਕਾਂ ਤਾਂ ਆ।
ਆ ਗਏ।
ਜੀ ਆਇਆਂ, ਖੁਸ਼ੀ।